ਡੈਡੀ ਦਾ ਨਾਮ?
ਮਨੋਜ ਜੀ।
ਕਿੱਥੇ ਰਹਿੰਦੇ ਹੋ?
ਆਪਣੇ ਆ
ਘਰ ਲੋਕ।
ਰਣਜੀਤ ਐਨੀ।
ਕੀ ਗੱਲ ਹੋਈ ਤੁਹਾਡੇ ਨਾਲ?
ਪੁਰਾਣੀ ਜੀ ਲੜਾਈ ਸੀਗੀ। ਪਹਿਲਾਂ ਉਹਨਾਂ ਨੇ ਮੈਨੂੰ ਕੁੱਟਿਆ ਸੀਗਾ।
ਅੱਛਾ ਜੀ।
ਤੇ ਦੂਜੀ ਵਾਰੀ ਵੀ ਕੁੱਟਿਆ, ਫਿਰ ਮੈਨੂੰ ਕੁੱਟਣ ਆਏ ਸੀਗੇ। ਤੇ ਫਿਰ ਅਸੀਂ ਵੀ ਕੁੱਟਤਾ ਉਹਨਾਂ ਨੂੰ, ਤੇ ਬਾਅਦ ਚੋਂ ਅੱਜ ਰਾਜੀਨਾਮਾ ਸੀ ਕਿਸੇ ਹੋਰ ਦਾ ਹੀ।
ਕਿੱਥੇ ਹੋਣਾ ਸੀ ਰਾਜੀਨਾਮਾ?
ਰਾਜੀਨਾਮਾ ਆਪਣੇ ਸਿਟੀ ਥਾਣੇ।
ਅੱਛਾ, ਫਿਰ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਉਹੀ ਮੁੰਡੇ ਨੇ ਟਾਈਮਿੰਗ ਚੁਕਾਤੀ, ਕਹਿੰਦਾ ਆਇਆ ਹੋਇਆ ਵਾ ਇੱਧਰ ਆ।
ਤੁਸੀਂ ਕਿੰਨੇ ਬੰਦੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀ।
ਰਾਜੀਨਾਮਾ ਤਿੰਨ ਬੰਦੇ ਦੇ ਗਏ ਸੀ?
ਹਾਂਜੀ।
ਉਸ ਤੋਂ ਬਾਅਦ ਕਿੱਥੇ ਵੀ ਕਿੱਥੇ ਹਮਲਾ ਕੀਤਾ ਤੁਹਾਨੂੰ?
ਉਸ ਤੋਂ ਬਾਅਦ ਮੈਂ ਨਿਕਲਿਆ, ਮੈਂ ਪਿੱਛੇ ਮੁੜ ਕੇ ਦੇਖਿਆ।
ਇਹਦੇ ਪਰਚੇ ਦੀ ਕਾਪੀ ਦਿਖਾਇਓ।
ਪਿੱਛੇ ਮੁੜ ਕੇ ਦੇਖਿਆ ਤੇ ਆਪਣੇ ਬਾਜ਼ਾਰ 'ਚ।
ਕਿੱਥੇ ਕਰਕੇ ਹੋਇਆ? ਬਾਜ਼ਾਰ 'ਚ। ਕਿੰਨੇ ਕੁ ਬੰਦੇ ਲੈ ਕੇ ਆਏ ਸੀ?
10-15 ਜਣੇ ਸੀ।
ਕੀ ਸੀ ਉਹਨਾਂ ਕੋਲ?
ਦਾਤ ਦੂਤ ਸੀਗੀ, ਦਾਤ ਵੱਜੀ, ਉਹਦੇ ਹੱਥ ਦੀ ਚੀਜ਼ ਲੱਥ ਗਈ ਹੈ ਜੀ।
ਹਰ ਚੀਜ਼ ਹੀ ਲੱਗ
ਹਾਂਜੀ।
ਹਾਂਜੀ, ਕਰਾਉਣ ਆਏ ਸੀਗੇ।
ਕਿੱਥੇ?
ਇੱਥੇ ਸਿਟੀ।
ਸਿਟੀ 'ਚ?
ਹਾਂਜੀ।
ਅੱਛਾ।
ਤੇ ਉੱਥੋਂ ਰਾਜੀਨਾਮਾ ਕਰਕੇ ਨਿਕਲਿਆ ਹੀ ਆ ਬਾਹਰ ਕਿ ਉੱਧਰ ਅੱਗੇ ਜਾ ਕੇ 15 ਮੁੰਡਿਆਂ ਨੇ, 10-15 ਮੁੰਡੇ ਤਕਰੀਬਨ ਸੀਗੇ, ਇਹਨੂੰ ਘੇਰ ਕੇ ਦਾਤ ਮਾਰਿਆ। ਵੀਡੀਓ ਵਾਡੀਓ ਸਭ ਬਣੀ ਉੱਥੇ ਮੇਨ ਬਾਜ਼ਾਰ 'ਚ ਹੀ ਆ।
ਹੈਗੀ?
ਭੋਲਾ ਸਟੋਪਾਂ ਵਾਲੇ ਤੋਂ ਅੱਗੇ ਜਾ ਕੇ।
ਅੱਛਾ।
ਹਾਂਜੀ।
ਉੱਥੇ ਵੀਡੀਓ ਹੈਗੀ ਹੁਣ?
ਕੈਮਰਾ ਹੈਗਾ।
उठा उठा के बाजी लेके जा रहे थे।
ਕਾਹਦੇ ਵਾਸਤੇ, ਕੀ ਵਜ੍ਹਾ?
ਲੜਾਈ ਕੀ ਹੋਈ ਸੀ?
ਕੱਲ੍ਹ ਤੋਂ ਲੜਾਈ ਹੋਈ?
ਲੜਾਈ ਹੋਈ ਸੀ ਜੀ, ਇਹਨੇ ਨਾ ਮੇਰੇ ਮੁੰਡੇ ਨੂੰ ਪਹਿਲਾਂ ਵੀ, ਜਿਹੜਾ ਓਇਲਾ ਫਾਟਕ ਦੇ ਮੁੰਡੇ ਨਾ ਸੁੱਖਾ ਹੈਗਾ, ਸੁੱਖੇ ਦਾ ਮੁੰਡਾ ਹੈਗਾ ਟਿੱਡਾ, ਤੇ ਇੱਕ ਹੈਗਾ ਇੰਦਰ। ਠੀਕ ਹੈ ਜੀ। ਮੈਂ ਓਇਲਾ ਫਾਟਕ ਤੇ ਮੁੰਡੇ ਮੇਰੇ ਨੂੰ ਉੱਥੇ ਬੰਨ ਕੇ ਕੁੱਟਿਆ। ਕੁੱਟਣ ਤੋਂ ਬਾਅਦ ਹਾਂਜੀ।
ਪੁਰਾਣੀ ਰੰਜਿਸ਼ ਆ ਇਹ? ਪੁਰਾਣੀ ਰੰਜਿਸ਼ ਅੱਜ?
ਇਹ 3-4 ਮਹੀਨੇ ਪਹਿਲਾਂ ਮੇਰੇ ਮੁੰਡੇ ਨੂੰ ਦੋ ਵਾਰੀ ਕੁੱਟਿਆ ਉਹਨਾਂ ਨੇ।
ਅੱਛਾ।
ਤੇ ਇੱਕ ਵਾਰੀ ਮੈਂ ਦਰਖਾਸਤ ਵੀ ਦਿੱਤੀ ਸੀ ਸਿਟੀ 2 ਦੇ ਵਿੱਚ।
ਇੱਕ ਉਹ ਮੁੰਡਾ ਤੁਹਾਡਾ ਖੜਾ?
ਹਾਂਜੀ, ਸਿਟੀ 2 'ਚ ਦਰਖਾਸਤ ਦਿੱਤੀ।
ਆ ਜਿਹੜਾ ਸੀ ਬੈਠਾ ਹੋਇਆ?
ਇਹ ਤਾਂ ਐਕਸੀਡੈਂਟ ਹੀ ਆ ਤੁਹਾਡਾ।
ਤੇ ਉਹ ਮੇਰੇ ਮੁੰਡੇ ਨੂੰ ਦੋ ਵਾਰੀ ਕੁੱਟਿਆ। ਇੱਕ ਵਾਰੀ ਮੈਂ ਦਰਖਾਸਤ ਦਿੱਤਾ, ਮੁਲਾਜ਼ਮ ਨੇ ਉਹਨਾਂ ਨੂੰ ਉੱਥੋਂ ਨਹੀਂ ਚੱਕਿਆ। ਠੀਕ ਹੈ, ਸਿਟੀ 2 ਚ ਉੱਦਾਂ ਹੀ ਪਿਆ ਉਹ ਵੀ
ਅੱਜ ਉਹਦਾ ਫੈਸਲਾ ਹੋ ਰਿਹਾ ਸੀ?
ਨਹੀਂ, ਇਹ ਹੋਰ ਕੋਈ ਸੀਗਾ।
ਅੱਜ ਕਿਹੜੀ ਲੜਾਈ ਦਾ?
ਅੱਜ ਮਾੜਾ ਮੋਟਾ ਇਹ ਮਤਲਬ ਲੜਾਈ ਹੋਇਆ ਸੀ ਅਜੀਤ ਨਗਰ, ਉਹਦਾ ਫੈਸਲਾ ਸੀਗਾ।
ਅੱਛਾ।
ਉਹਦਾ ਫੈਸਲਾ ਹੁੰਦੇ ਹੀ ਸਾਰੀ ਮੁੰਡਾ ਬਾਹਰ ਨਿਕਲਿਆ ਤੇ 10-15 ਮੁੰਡੇ ਉਹਨੂੰ ਪੈ ਗਏ।
ਰਾਜੀਨਾਮਾ ਹੋਣ ਤੋਂ ਬਾਅਦ ਫੇਰ ਲੜਾਈ ਹੋਈ?
ਹਾਂਜੀ।
ਇਹ ਸਦਰ ਬਾਜ਼ਾਰ 'ਚ ਹੋਈ ਹੈ ਲੜਾਈ?
ਸਦਰ ਕਹਿੰਦੇ ਕੀ ਕਹਿੰਦੇ, ਅੰਮ੍ਰਿਤ ਬਾਜ਼ਾਰ।
ਅੰਮ੍ਰਿਤ ਬਾਜ਼ਾਰ 'ਚ ਹੋਈ ਆ। ਤੇ ਕਿੰਨੇ ਮੁੰਡਿਆਂ ਨੇ ਹਮਲਾ ਕੀਤਾ?
ਇਹ 12-13 ਮੁੰਡੇ।
ਠੀਕ ਆ, ਕੀ ਸੀ ਉਹਨਾਂ ਕੋਲ?
ਉਹ ਦਾਤ ਸੀਗਾ ਸਰੇਆਮ।
ਅੱਛਾ।
ਹਾਂਜੀ।
ਤੋ ਯਾਰ ਪ੍ਰਧਾਨ ਜੀ, ਮੈਨੂੰ ਫੁਟੇਜ ਦਿਓ।
चिट्टा बेचता है, दारू बेचता है, कहता मेरे पास पैसे बातू है, हम लगा देंगे पैसे, कहता मुंडा मार देना है। ये लगा के 2-3 बार मेरे मुंडे को दांत मारा हुआ। मैं कपड़े अभी तक धोई नहीं हूँ, मैं घर में रखी हूँ 4 महीने पहले कपड़े, 12 टांके लगे मेरे बेटे को।
ਭਾਜੀ।
ਜਸਕਰਨ ਜੀ।
ਕੀ ਹੋਇਆ ਕੀ ਆ?
ਸਰ, ਮੁੰਡੇ ਮਾਰ ਗਏ ਆ ਕੇ ਬਾਜ਼ਾਰ ਦੇ ਵਿੱਚ।
ਕਿੱਥੇ?
ਸਦਰ ਬਾਜ਼ਾਰ ਦੇ ਵਿੱਚ ਸਰ।
ਕੀ ਗੱਲ ਕੀ ਹੋਈ?
ਸਰ, ਗੱਲ ਕੁਛ ਨਹੀਂ ਪਤਾ, ਆਏ ਉਹ ਤੇ ਉਹ ਮੇਰੇ ਦਾਤ ਦੂਤ ਮਾਰ ਕੇ ਚਲੇ।
ਕੋਈ ਰਾਜੀਨਾਮਾ ਸੀ ਤੁਹਾਡਾ ਅੱਜ?
ਹਾਂਜੀ। ਨਹੀਂ ਸਰ, ਕੋਈ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀਗੀ ਕੁਛ ਵੀ।
ਰਾਜੀਨਾਮਾ ਵੀ
ਮੈਨੂੰ ਕੁਛ ਨਹੀਂ ਪਤਾ ਸੀਗਾ, ਅਸੀਂ ਤੇ ਬਾਜ਼ਾਰ ਗਏ ਕੰਮ, ਮੇਰੇ ਉਹ ਮਾਰ ਗਏ ਸਰ ਉੱਥੇ ਘੇਰ ਕੇ।
ਜੈ ਸ਼੍ਰੀ ਰਾਮ ਜੀ। ਮੈਂ ਮੁਕੇਸ਼ ਕਸ਼ਯਪ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗੁੱਟ ਤੋਂ।
ਮੈਂ ਮਾਨਯੋਗ ਸ਼੍ਰੀ ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ, ਥਾਣਾ ਸਿਟੀ ਦੇ ਐਸਐਚਓ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾ ਵੀ ਅੱਜ ਕੱਲ੍ਹ ਵਾਰਦਾਤਾਂ ਜਿਹੜੀ ਨਾ ਦਿਨ ਵੀ ਦਿਨ ਵੱਧਦੀਆਂ ਜਾ ਰਹੀ ਆ ਵਾ, ਔਰ ਵਾਰਦਾਤ, ਗੁੰਡੇਗਰਦੀ, ਆਏ ਦਿਨ ਲੜਾਈ ਝਗੜੇ, ਮਾਰ ਕੁਟਾਈ ਸ਼ਰੇਆਮ ਹੋ ਰਿਹਾ ਵਾ। ਔਰ ਇਹ ਸਾਰੇ ਜਿੰਨੇ ਵੀ ਆਪਣੇ ਯੂਥ ਵਿੰਗ ਦੇ ਹੈਗੇ, ਜਿੱਦਾਂ 12 ਤੋਂ 15 ਸਾਲ ਦੇ ਮੁੰਡੇ ਆ, ਇਹਨਾਂ ਨੇ ਜ਼ਿਆਦਾ ਆਤੰਕ ਫੈਲਾਇਆ ਪਿਆ ਵਾ। ਔਰ ਮੈਂ ਪੁਲਿਸ ਮੁਲਾਜ਼ਮ ਕੋ ਬੇਨਤੀ ਕਰਦਾ ਵਾ ਵੀ ਇਹ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਇਹ ਨਸ਼ੇ ਦੀ ਆੜ ਵਿੱਚ ਇਹ ਗੁੰਡਾਗਰਦੀ, ਬਦਮਾਸ਼ੀ ਸ਼ਰੇਆਮ ਦਿਖਾ ਰਹੇ ਨੇ। ਜਿਸ ਤਰ੍ਹਾਂ ਅੱਜ ਥਾਣਾ ਸਿਟੀ ਇੱਕ ਫੈਸਲਾ ਹੋਇਆ ਵਾ ਵੀ ਲੜਕਾ ਬਾਹਰ ਗਿਆ ਵਾ ਤੇ ਅੰਮ੍ਰਿਤ ਬਾਜ਼ਾਰ ਦੇ ਵਿੱਚ ਉਹਦੇ ਸ਼ਰੇਆਮ ਦਾਅ ਤੇ ਔਰ ਪੰਚ ਮਾਰ ਕੇ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਵਾ। ਔਰ ਮੌਕੇ ਤੇ ਐਸਐਚਓ ਸਾਹਿਬ ਮੌਕੇ ਤੇ ਆਏ ਸੀ, ਸਾਰਾ ਮੁਆਇਨਾ ਕਰਾ ਕੇ ਗਏ ਨੇ। ਮੈਂ ਬੇਨਤੀ ਕਰਦਾ ਵੀ ਇਹ ਜਿਹੜੀ ਵਾਰਦਾਤਾਂ ਹੋ ਰਹੀ ਆ, ਗੁੰਡਾਗਰਦੀ ਹੋ ਰਹੀ ਆ, ਵੀ ਇਹਦੇ ਵਿੱਚ ਐਸਐਚਓ ਸਾਹਿਬ ਕੋਲ ਬੇਨਤੀ ਆ ਵੀ ਇਹ 'ਚ ਨੱਥ ਪਾਈ ਜਾਵੇ, ਵੀ ਜਿਹਦੇ ਵਿੱਚ ਜਿਹੜੇ ਆ ਮੁੰਡੇ ਗੁੰਡਾਗਰਦੀ ਕਰਦੇ ਪਏ ਨੇ, ਕਾਲਜਾਂ ਦੇ ਮੁੰਡੇ, ਸਕੂਲਾਂ ਦੇ ਮੁੰਡੇ, ਇਹਨਾਂ 'ਚ ਨੱਥ ਪਾਈ ਜਾਵੇ ਵੀ ਇਹਦੇ ਪਿੱਛੇ ਜਿਹਦਾ ਵੀ ਹੱਥ ਵਾ, ਜਿਹਦੀ ਵੀ ਸ਼ਹਿ ਵਾ, ਉਹਨੂੰ ਵੀ ਫੜ ਕੇ ਜਿੱਥੇ ਜੋ ਵੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ, ਵੀ ਜਿਹਦੇ ਵਿੱਚ ਇਹਨਾਂ ਨੂੰ, ਯੂਥ ਨੂੰ ਠੱਲ੍ਹ ਪਊਗੀ। ਨਹੀਂ ਤੇ ਇਹ ਜਿਹੜਾ ਰੋਜ਼ ਗੁੰਡਾਗਰਦੀ ਆ ਉਹ ਦਿਨ ਵੀ ਦਿਨ ਉਹ ਵੱਧਦਾ ਜਾਣਾ ਵਾ। ਸਾਡੀ ਆਹੀ ਅਪੀਲ ਆ ਵੀ ਇਹਨੂੰ ਜਲਦ ਤੋਂ ਜਲਦ, ਜਿਹੜੇ ਵੀ ਅੱਜ ਕੱਲ੍ਹ ਤਿੰਨ ਤਿੰਨ ਮੁੰਡੇ ਬੈਠਦੇ ਪਏ ਨੇ, ਇਹਨਾਂ ਕੋਲ ਕਿਸੇ ਕੋਲ ਕੋਈ ਪੇਪਰ ਨਹੀਂ ਆ, ਲੁੰਡੇ ਮੋਟਰਸਾਈਕਲ ਲੈ ਕੇ ਜਾਂਦੇ, ਕੋਈ ਚੋਰੀ ਦਾ ਵਾ, ਕੋਈ ਕਿੱਥੋਂ ਲੈ ਕੇ ਆਉਂਦੇ ਆ, ਵੀ ਇਹਨਾਂ ਦੀ ਇਕੱਲੇ ਇਕੱਲੇ ਨਾਕੇ 'ਚ ਇਹਨਾਂ ਦੀ ਜਾਂਚ ਕੀਤੀ ਜਾਵੇ।